ਬਹੁਤੇ ਫੇਰ ਪਏ ਕਿਰਪਨ ਕੋ, ਅਬ ਕਿਛ ਕਿਰਪਾ ਕੀਜੈ। ਹੋ ਹੋ ਦਇਆਲ ਦਰਸ਼ਨ ਦੇਹੁ ਆਪਣਾ, ਐਸੀ ਬਖਸ਼ ਕਰੀਜੈ। ਜਦੋਂ ਮਹਾਰਾਜ ਤੋਂ ਮੰਗਿਆ, ਇਹ ਮੰਗਿਆ, ਮਹਾਰਾਜ ਐਸੀ ਬਖਸ਼ਿਸ਼ ਕਰ, ਰਹਿਮਤ ਕਰ ਕਿ ਅਸੀਂ ਤੇਰੇ ਦਰ ਉੱਪਰ ਪ੍ਰਵਾਨ ਹੋ ਜਾਈਏ। ਦਰਸ਼ਨਾਂ ਦੀ ਲਾਲਸਾ ਕਿਉਂ? ਜਿਹਨੂੰ ਗੁਰਬਾਣੀ ਕਹਿੰਦੀ, ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਆ ਜਨਮਾਂ ਜਮਾਂਤਰਾਂ ਦੀ ਮੈਲ ਕੱਟੀ ਜਾਂਦੀ ਬੰਦੇ ਦੀ, ਜਦੋਂ ਕਿਸੇ ਬੰਦੇ ਨੂੰ ਆਪਣੇ ਗੁਰੂ ਪਾਤਸ਼ਾਹ ਦੇ ਦਰਸ਼ਨ ਹੋ ਜਾਣ। ਇਸ ਲਈ ਤੇ ਬਾਬਾ ਰਵਿਦਾਸ ਜੀ ਵਰਗਿਆਂ ਬਚਨ ਕੀਤੇ। ਉਹ ਕਹਿੰਦੇ, ਐ ਮਹਾਰਾਜ ਅਸੀਂ ਤੇਰੇ ਅੱਗੇ ਜੋਦੜੀ ਕਰਦੇ, ਹਾੜੇ ਕੱਢਦੇ, ਹਮ ਸਰਦੀਨ ਦਇਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਰੱਬਾ ਕੀ ਕਰੀਏ? ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਕਹਿੰਦੇ ਵਾਹਿਗੁਰੂ ਸਾਡੇ ਤੇ ਰਹਿਮ ਕਰ, ਤਰਸ ਕਰ, ਅਸੀਂ ਤੇਰੇ ਦਰ ਤੇ ਪ੍ਰਵਾਨ ਹੋ ਜਾਈਏ। ਉਹਨਾਂ ਬੜਾ ਪਿਆਰਾ ਬਚਨ ਕੀਤਾ, ਕਹਿੰਦੇ ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਕਹਿੰਦੇ ਬੜੇ ਜਨਮ ਹੋ ਗਏ ਨੇ, ਬੜਾ ਲੰਮਾ ਸਮਾਂ ਹੋ ਗਿਆ ਆ ਉਸ ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਬੈਠਿਆਂ ਨੂੰ, ਪਰ ਸਾਡੇ ਤੇ ਤਰਸ ਕਰ, ਬੜੇ ਜਨਮ ਲਏ ਨੇ, ਇਸ ਵਾਰੀ ਇਸ ਬੰਦੇ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇ। ਬਾਬਾ ਕਬੀਰ ਜੀ ਦਾ ਇਹ ਬਚਨ ਆਉਂਦਾ, ਕਹਿੰਦੇ ਅਬ ਕੀ ਬਾਰ ਬਖਸ਼ ਬੰਦੇ ਕੋ, ਬੌਰ ਨਾ ਭਵਜਲ ਫੇਰਾ। ਇਸ ਲਈ ਉਹਨਾਂ ਨੇ ਕਿਹਾ ਸੀ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੈ ਭੋਏ ਗਿਰੈ, ਬੌਰ ਨਾ ਲਾਗੈ ਡਰ। ਕਹਿੰਦੇ ਸੱਜਣਾ ਯਾਦ ਰੱਖੀ, ਆ ਜਿਹੜਾ ਫਲ ਰੱਬ ਨੇ ਤੈਨੂੰ ਲਾਇਆ, ਜਦੋਂ ਇੱਕ ਵਾਰੀ ਟੁੱਟ ਗਿਆ ਇਹਨੇ ਦੁਬਾਰਾ ਨਹੀਂ ਲੱਗਣਾ। ਪਰ ਬੰਦਾ ਸਮਝਦਾ ਨਹੀਂ ਹੈ। ਭਾਈ ਵੀਰ ਸਿੰਘ ਜੀ ਇੱਕ ਬੜਾ ਪਿਆਰਾ ਬਚਨ ਕਹਿੰਦੇ ਹੁੰਦੇ ਸਨ, ਕਹਿੰਦੇ ਪਛਤਾਉਣਗੇ ਉਹ ਜਿਹੜੇ ਨਾਮ ਨਹੀਂ ਜਪਦੇ, ਪਰ ਉਹ ਵੀ ਜ਼ਰੂਰ ਪਛਤਾਉਣਗੇ ਜਿਹੜੇ ਥੋੜਾ ਨਾਮ ਜਪਦੇ। ਭਾਈ ਸਾਹਿਬ ਨੂੰ ਕਿਸੇ ਪੁੱਛਿਆ ਜੀ ਥੋੜੇ ਨਾਮ ਜਪਣ ਵਾਲੇ ਕਿਉਂ ਪਛਤਾਉਣਗੇ? ਭਾਈ ਵੀਰ ਸਿੰਘ ਜੀ ਅੱਗੋਂ ਪਿਆਰ ਨਾਲ ਕਹਿੰਦੇ ਉਹ ਤਾਂ ਪਛਤਾਉਣਗੇ ਜਦੋਂ ਰੱਬ ਦੀ ਦਰਗਾਹ ਦੇ ਵਿੱਚ ਉਹਨਾਂ ਦਾ ਪਰਮਾਤਮਾ ਦੇ ਦਰ ਉੱਪਰ ਸਾਹਮਣਾ ਹੋਣਾ ਪਰਮਾਤਮਾ ਦੇ ਨਾਲ, ਉਹਨਾਂ ਨੇ ਮੱਥੇ ਤੇ ਹੱਥ ਮਾਰ ਕੇ ਰੋਣਾ, ਐਡਾ ਸੋਹਣਾ ਰੱਬ ਮੌਕਾ ਦਿੱਤਾ, ਅਸੀਂ ਮੌਕਾ ਖੁੰਝਾਇਆ ਕਿੰਨਾਂ ਦੀ ਖਾਤਰ? ਜਿਹੜੇ ਲੋਕ ਸਾਡੇ ਨਾਲ ਮੂੰਹ ਤੇ ਜੀ ਜੀ ਕਰਦੇ ਸਨ ਤੇ ਪਿੱਠ ਪਿੱਛੇ ਸਾਡੀਆਂ ਲੱਤਾਂ ਖਿੱਚਦੇ ਸੀ। ਇਹਨਾਂ ਲੋਕਾਂ ਦੀ ਖਾਤਰ ਆਪਣਾ ਸਮਾਂ ਬਰਬਾਦ ਕੀਤਾ। ਪਰ ਸੱਚਾਈ ਇਹ ਵਾਹਿਗੁਰੂ ਦੇ ਦਰ ਦੀ, ਮਹਾਰਾਜ ਜੀ ਦੇ ਘਰ ਦੀ, ਪਰਮਾਤਮਾ ਇਹਨਾਂ ਰੂਹਾਂ ਨੂੰ ਮੈਨੂੰ ਤੁਹਾਨੂੰ ਇਸ ਸੰਸਾਰ ਤੇ ਭੇਜਦਾ ਹੈ। ਕੁਝ ਇੱਕ ਰੂਹਾਂ ਉਹ ਹੁੰਦੀਆਂ ਜਿਨ੍ਹਾਂ ਦੀ ਪੂਰੀ ਪੈ ਜਾਂਦੀ, ਕੁਝ ਇੱਕ ਰੂਹਾਂ ਉਹ ਹੁੰਦੀਆਂ ਜਿਨ੍ਹਾਂ ਦੀ ਪੂਰੀ ਨਹੀਂ ਪੈਂਦੀ। ਬਥੇਰੇ ਨੇ ਜਿਹੜੇ ਵਿਚਾਰੇ ਭਟਕਦੇ ਫਿਰਦੇ ਨੇ। ਮਹਾਰਾਜ ਨੇ ਲਿਖਿਆ ਬਾਣੀ 'ਚ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਮਹਾਰਾਜ ਕਹਿੰਦੇ ਕਈ ਐਸੇ ਨੇ ਜਿਹੜੇ ਭਟਕਦੇ ਫਿਰਦੇ ਨੇ, ਉਹਨਾਂ ਦਾ ਪਾਰ ਉਤਾਰਾ ਨਹੀਂ ਹੈ। ਗਿਆਨੀ ਸੰਤ ਸਿੰਘ ਜੀ ਮਸਕੀਨ ਉਹਨਾਂ ਗੁਰਮੁਖ ਰੂਹਾਂ ਨੇ ਆਪਣੀ ਆਮ ਹੀ ਕਥਾ ਦੇ ਵਿੱਚ ਬੜੀਆਂ ਐਸੀਆਂ ਘਟਨਾਵਾਂ ਦਾ ਜ਼ਿਕਰ ਕਰਨਾ ਜੋ ਉਹਨਾਂ ਦੀ ਹੱਡ ਬੀਤੀ ਸੀ, ਜੱਗ ਬੀਤੀ ਨਹੀਂ। ਉਹਨਾਂ ਇੱਕ ਥਾਂ ਤੇ ਬੜਾ ਪਿਆਰਾ ਬਚਨ ਕੀਤਾ ਹੈ। ਉਹ ਕਹਿੰਦੇ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਿਸੇ ਪਰਿਵਾਰ ਨੇ ਸਾਨੂੰ ਕਥਾ ਕਰਨ ਵਾਸਤੇ ਸੱਦਿਆ। ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਸਨ। ਜਦੋਂ ਅਖੰਡ ਪਾਠ ਸਾਹਿਬ ਦੇ ਭੋਗ ਪਏ, ਕਹਿੰਦੇ ਅਸੀਂ ਜਿਉਂ ਹੀ ਕਥਾ ਪ੍ਰਾਰੰਭ ਕਰਨ ਲੱਗੇ ਤੇ ਹਾਲੇ ਮਾਈਕ ਵਗੈਰਾ ਸੈੱਟ ਹੀ ਕਰਦੇ ਪਏ ਸਨ ਕਿ ਇੱਕ ਬੀਬੀ ਨੇ ਅਣਸੁਖਾਵੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹਨੇ ਅੰਗੜਾਈਆਂ ਵੀ ਇਸ ਤਰੀਕੇ ਦੇ ਨਾਲ ਲਈਆਂ ਕਿ ਸਾਡੀ ਸਮਝ ਤੋਂ ਬਾਹਰ। ਸਾਰੇ ਜਿਹੜੇ ਨਾਲ ਦੇ ਬੈਠੇ ਨੇ ਬੀਬੀਆਂ ਦੇ ਵਿੱਚ ਬੀਬੀਆਂ ਬੈਠੀਆਂ ਤੇ ਡਰ ਗਈਆਂ। ਉੱਥੇ ਮਾਹੌਲ ਇਸ ਤਰ੍ਹਾਂ ਦਾ ਡਰ ਦਾ ਬਣ ਗਿਆ ਵੀ ਹੋਇਆ ਤੇ ਹੋਇਆ ਕੀ ਹੈ। ਮਸਕੀਨ ਜੀ ਕਹਿੰਦੇ ਕਿ ਜੋ ਮਹਾਰਾਜ ਨੇ ਸਾਨੂੰ ਸੋਝੀ ਦਿੱਤੀ, ਜੋ ਪਰਮਾਤਮਾ ਨੇ ਸਾਡੇ ਤੇ ਬਖਸ਼ਿਸ਼ ਕੀਤੀ, ਜੋ ਮਹਾਰਾਜ ਨੇ ਆਪਣੇ ਦਰ ਘਰ ਦੀ ਸੋਝੀ ਬਖਸ਼ਿਸ਼ ਕਰਕੇ ਨਿਵਾਜਿਆ, ਕਹਿੰਦੇ ਅਸੀਂ ਉਸ ਬੀਬੀ ਦੇ ਕੋਲ ਜਾ ਕੇ ਬੈਠ ਗਏ। ਕਹਿੰਦੇ ਸਾਡਾ ਸਿੱਧਾ ਜਿਹਾ ਸਵਾਲ ਸੀਗਾ, ਤੂੰ ਕੌਣ ਆ? ਤਾਂ ਉਸ ਔਰਤ ਨੇ ਮਰਦਾਵੀਂ ਆਵਾਜ਼ ਦੇ ਵਿੱਚ ਆਵਾਜ਼ ਦਿੱਤੀ, ਕਹਿੰਦੀ ਮੈਂ ਮੁਸਲਮਾਨ ਆ। ਤੇ ਮਸਕੀਨ ਜੀ ਕਹਿੰਦੇ ਅਸੀਂ ਕਿਵੇਂ ਮੰਨੀਏ ਕਿ ਤੂੰ ਮੁਸਲਮਾਨ ਆ? ਕੀ ਤੂੰ ਸਾਨੂੰ ਦੁਪਹਿਰ ਦੀ ਨਮਾਜ਼, ਉਹ ਫਜਰ ਦੀ ਨਮਾਜ਼ ਕਹਿੰਦੇ, ਕਹਿੰਦੇ ਕੀ ਸਾਨੂੰ ਤੂੰ ਦੁਪਹਿਰ ਦੀ ਨਮਾਜ਼ ਸੁਣਾ ਸਕਦੀ ਹੈ? ਤੇ ਉਹ ਕਹਿੰਦੇ ਮਰਦਾਵੀਂ ਆਵਾਜ਼ ਦੇ ਵਿੱਚ ਉਹਨੇ ਕਿਹਾ ਮੈਂ ਤੁਹਾਨੂੰ ਅੰਮ੍ਰਿਤ ਵੇਲੇ ਦੀ ਵੀ ਨਮਾਜ਼ ਸੁਣਾ ਸਕਦਾ। ਮਸਕੀਨ ਜੀ ਕਹਿੰਦੇ ਉਹਨਾਂ ਨੂੰ ਯਕੀਨ ਹੋਇਆ, ਉਹਨੇ ਉਹ ਜਿਹੜੀ ਅੰਮ੍ਰਿਤ ਵੇਲੇ ਦੀ ਨਮਾਜ਼ ਉਹਨੇ ਇਨ ਬਿਨ ਜਿਵੇਂ ਮੁਸਲਮਾਨ ਪੜ੍ਹਦੇ ਨੇ ਬਿਲਕੁਲ ਉਸੇ ਮੁਦਰਾ ਦੇ ਵਿੱਚ ਉਸੇ ਤਰੀਕੇ ਨਾਲ ਬੈਠ ਕੇ ਉਸੇ ਰੰਗ ਦੇ ਵਿੱਚ ਕਹਿੰਦੇ ਸਾਨੂੰ ਅੰਮ੍ਰਿਤ ਵੇਲੇ ਦੀ ਨਮਾਜ਼ ਸੁਣਾਈ। ਕਹਿੰਦੇ ਸਾਨੂੰ ਯਕੀਨ ਹੋਇਆ, ਸਾਡੇ ਅੰਦਰ ਦ੍ਰਿੜਤਾ ਆਈ ਕਿ ਇਹ ਬੀਬੀ ਨਾਟਕ ਨਹੀਂ ਕਰਦੀ ਪਈ, ਪਖੰਡ ਨਹੀਂ ਕਰਦੀ ਪਈ। ਅੱਜ ਚੱਲਦਾ ਪਖੰਡ ਜੀ, ਹਾਂਜੀ, ਉਹ, ਉਹ ਆਉਂਦਾ ਆ ਉਹ ਧਾਰਮਿਕ ਗੁਰੂ ਜੀ ਨੂੰ ਕਹਿੰਦੇ, ਉਹ ਮੱਥੇ ਤੇ ਹੱਥ ਲਾਉਂਦਾ ਤੇ ਐ ਕਮਲਿਆਂ ਵਾਂਗੂ ਸਿਰ ਮਾਰਨ ਲੱਗ ਪੈਂਦੇ। ਅਸਲ ਵਿੱਚ ਯਾਦ ਰੱਖਣਾ, ਇਹ ਲੋਕ ਸੱਚ ਨੂੰ ਝੂਠ ਦੇ ਰੂਪ ਵਿੱਚ ਵਰਤ ਰਹੇ ਆ। ਹਾਂਜੀ, ਹੁੰਦੀ ਹੈ ਘਟਨਾ, ਵਰਤਦੀ ਹੈ, ਰੱਬ ਵਰਤਾਰਾ ਵਰਤਾਉਂਦਾ ਆ, ਪਰ ਸਾਰਿਆਂ ਨਾਲ ਨਹੀਂ ਵਰਤਦਾ ਹੁੰਦਾ। ਕੋਈ ਵਿਰਲੀਆਂ ਰੂਹਾਂ ਹੁੰਦੀਆਂ ਨੇ ਜਿਨ੍ਹਾਂ ਦੇ ਨਾਲ ਇਹ ਖੇਡ ਵਰਤਦੀ ਹੈ, ਤੇ ਵਰਤਦੀ ਜ਼ਿਆਦਾਤਰ ਨਿਰਮਲ ਰੂਹਾਂ ਦੇ ਨਾਲ ਹੁੰਦੇ, ਮੈਲੇ ਕਚੈਲਿਆਂ ਦੇ ਨਾਲ ਨਹੀਂ ਇਹ ਘਟਨਾਵਾਂ ਵਰਤਦੀਆਂ। ਚੰਗੇ ਬੰਦਿਆਂ ਦੀ ਜ਼ਿੰਦਗੀ ਵਿੱਚ ਇਹ ਘਟਨਾ ਵਰਤਦੀ ਹੁੰਦੀ ਹੈ।
ਉਹ ਕਹਿਣ ਲੱਗੇ, ਜਦੋਂ ਅਸੀਂ ਉਹਨੂੰ ਪੁੱਛਿਆ ਵੀ ਤੂੰ ਦੱਸ ਫਿਰ ਵੀ ਤੂੰ ਇੱਥੇ ਕੀ ਲੈਣ ਆਇਆ, ਉਹ ਕਹਿੰਦੇ ਜੇ ਅਸੀਂ ਗੁਰਬਾਣੀ ਸੁਣ ਰਹੇ ਸਾਂ, ਅਸੀਂ ਤੁਹਾਡੀ ਕਥਾ ਸੁਣਨ ਵਾਸਤੇ ਆਏ ਹਾਂ। ਕਿਉਂਕਿ ਅਸੀਂ ਅੱਜ ਜੋ ਮਰਜ਼ੀ ਕਹੀਏ ਜੀ, ਬਾਲੇ ਕਿਤਾਬਾਂ ਪੜ੍ਹਨ ਵਾਲੇ, ਪਰ ਜੋ ਗਿਆਨੀ ਸੰਤ ਸਿੰਘ ਮਸਕੀਨ ਜੀ ਦਾ ਜੀਵਨ ਸੀ, ਜੋ ਉਹਨਾਂ ਦੀ ਅੰਦਰ ਦੀ ਨੁਹਾਰ ਸੀ, ਉਹ ਰੱਬ ਜਾਣਦਾ ਜਾਂ ਉਹ ਉੱਚੀਆਂ ਗੁਰਸਿੱਖ ਰੂਹਾਂ ਜਾਣਦੀਆਂ ਜਿਹੜੇ ਮਹਾਰਾਜ ਦੇ ਦਰ ਤੇ ਪ੍ਰਵਾਨ ਹੋਏ। ਆਮ ਬੰਦੇ ਲਈ ਤੇ ਉਹ ਕਥਾਵਾਚਕ ਹੀ ਸਨ। ਆਪਾਂ ਵੀ ਉਹਨਾਂ ਨੂੰ ਤਾਂ ਹੀ ਸੁਣਦੇ ਜੇ ਉਹ ਸਾਡੇ ਪੰਥ ਦੇ ਬੜੇ ਵੱਡੇ ਕਥਾਵਾਚਕ ਹੋਏ। ਨਹੀਂ, ਸੱਚ ਆ, ਕਥਾਵਾਚਕ ਹੋਣਾ ਹੋਰ ਗੱਲ ਹੁੰਦੀ ਹੈ, ਗਿਆਨੀ ਹੋਣਾ ਹੋਰ ਗੱਲ ਹੁੰਦੀ, ਵਿਦਵਾਨ ਹੋਣਾ ਹੋਰ ਗੱਲ ਹੁੰਦੀ ਹੈ, ਪਰ ਮਹਾਰਾਜ ਦੇ ਦਰ ਤੇ ਪ੍ਰਵਾਨੇ ਹੋਣਾ ਇਹ ਇੱਕ ਹੋਰ ਗੱਲ ਹੁੰਦੀ ਹੈ। ਮਸਕੀਨ ਜੀ ਉਹ ਉਹ ਆਤਮਾ ਸਨ ਜਿਹੜੇ ਮਹਾਰਾਜ ਦੇ ਦਰ ਉੱਪਰ ਪ੍ਰਵਾਨ ਹੋਏ ਸਨ। ਮਹਾਰਾਜ ਸੁੱਖ ਰੱਖਣ, ਕਿਰਪਾ ਕਰਨ, ਮੇਰਾ ਤੁਹਾਡਾ ਉਹਨਾਂ ਦੇ ਉੱਪਰ ਵਿਸ਼ਵਾਸ ਵਧੇ ਮਹਾਰਾਜ, ਕਿਉਂਕਿ ਜੇ ਰੱਬ ਦੇ ਪਿਆਰਿਆਂ ਦੀ ਕਦਰ ਕਰਾਂਗੇ ਤੇ ਰੱਬ ਨੇ ਮੇਰਾ ਤੁਹਾਡਾ ਮੁੱਲ ਪਾਉਣਾ ਜੇ। ਰੱਬ ਮੇਰਾ ਤੁਹਾਡਾ ਮੁੱਲ ਪਾਉਂਦਾ ਫਿਰ ਇਸ ਦੁਨੀਆ ਵਿੱਚ। ਇਹ ਮੇਰੇ ਪਿਆਰੇ ਨੂੰ ਪਿਆਰ ਕਰਦਾ, ਮੈਂ ਇਹਦੇ ਤੋਂ ਕੁਛ ਨਹੀਂ ਲੁਕੋ ਕੇ ਰੱਖਣਾ। ਆਪਾਂ ਕਰਦੇ ਨਫ਼ਰਤ ਇੱਕ ਦੂਜੇ ਨੂੰ, ਰੱਬ ਆਪਾਂ ਨੂੰ ਦੇਖ ਹੀ ਦੇ। ਉਹ ਕਹਿੰਦੇ ਸਾਨੂੰ, ਅਸੀਂ ਫਿਰ ਉਹਨੂੰ ਪੁੱਛਿਆ ਤੂੰ ਇੱਥੇ ਲੈਣ ਕੀ ਆਇਆ? ਉਹ ਕਹਿੰਦੇ ਜੀ ਮੈਂ ਕਥਾ ਸੁਣਨ ਆਇਆ ਤੁਹਾਡੀ। ਤੇ ਮਸਕੀਨ ਜੀ ਕਹਿੰਦੇ ਵੀ ਕਥਾ ਸੁਣਨ ਵਾਸਤੇ ਕਾਹਦੇ, ਤੂੰ ਤੇ ਰੱਬ ਦਾ ਨਾਮ ਲੈਂਦਾ ਸੈਂ, ਪੰਜ ਨਮਾਜ਼ੀ ਸੈਂ, ਬੜਾ ਕੁਝ ਕਰਦਾ ਸੈਂ। ਉਹ ਕਹਿੰਦਾ ਜੀ ਨਮਾਜ਼ੀ ਤਾਂ ਮੈਂ ਪੱਕਾ ਸਾਂ, ਪਰ ਮੇਰੀ ਕਹਾਣੀ ਵਿੱਚ ਵਿਚਾਲੇ ਰਹਿ ਗਈ। ਤੇ ਕਹਿੰਦੇ ਮਸਕੀਨ ਜੀ ਕਹਿੰਦੇ ਮੈਂ ਪੁੱਛਿਆ ਉਹਨੂੰ ਵੀ ਤੂੰ ਇਕੱਲਾ ਹੀ ਹੈ? ਕਹਿੰਦਾ ਨਹੀਂ ਜੀ, ਬੇਅੰਤ ਐਸੀਆਂ ਰੂਹਾਂ ਨੇ ਜਿਹੜੀਆਂ ਵਿਚਾਰੀਆਂ ਡਾਵਾਂ ਡੋਲ ਨੇ। ਤੇ ਪੁੱਛਿਆ, ਕਹਿੰਦੇ ਤੁਹਾਡਾ ਜਨਮ ਕਿਉਂ ਨਹੀਂ ਹੁੰਦਾ? ਉਹ ਕਹਿੰਦੇ ਜੀ ਜਨਮ ਸਾਡਾ ਤਾਂ ਨਹੀਂ ਹੁੰਦਾ ਕਿਉਂਕਿ ਸਾਨੂੰ ਮਾਂ ਦੀ ਕੁੱਖ ਨਹੀਂ ਮਿਲਦੀ ਪਈ, ਇਸ ਲਈ ਅਸੀਂ ਰੋਂਦੇ ਹਾਂ। ਆਪਣੀਆਂ ਧੀਆਂ ਨੂੰ ਨਚਾਰ ਨਾ ਬਣਾਓ, ਇਹਨਾਂ ਨੂੰ ਬਾਣੀ ਪੜ੍ਹਨ ਲਾਓ, ਇਹਨਾਂ ਨੂੰ ਗੁਰੂ ਗੁਰੂ ਜਪਣ ਲਾਓ, ਰੱਬ ਕਰੇ ਇਹਨਾਂ ਦੀ ਕੁੱਖ ਵਿੱਚੋਂ। ਵੇਖੋ ਨਿਆਣੇ ਤੇ ਜੰਮਣੇ ਜੰਮਣੇ ਨੇ, ਹਾਂਜੀ, ਜ਼ਰੂਰੀ ਤੇ ਨੇ ਸਮੈਕ ਪੀਣਿਆਂ ਦੇ ਲੜ ਲਾਉਣੀਆਂ ਨੇ, ਸ਼ਰਾਬਾਂ ਪੀਣਿਆਂ ਦੇ ਲੜ ਲਾਉਣੀਆਂ ਨੇ। ਇਹਨਾਂ ਨੂੰ ਬਾਣੀ ਦੀ ਗੁੜ੍ਹਤੀ ਐਡੀ ਵੱਡੀ ਦਿਓ ਕਿ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰ ਉੱਪਰ ਪ੍ਰਵਾਨ ਹੋ ਜਾਣ, ਇਹ ਪ੍ਰਵਾਨ ਹੋ ਜਾਣ। ਤੇ ਇਹਨਾਂ ਰੂਹਾਂ ਦੇ ਵਿੱਚੋਂ ਹੀ ਫਿਰ ਇੱਕ ਕੋਈ ਐਸੀ ਆਤਮਾ ਨਿਕਲ ਆਉਂਦੀ ਜਿਹੜੀ ਸੰਸਾਰ ਦੇ ਵਿੱਚ ਬੜਾ ਵੱਡਾ ਸੁਨੇਹਾ, ਬੜਾ ਵੱਡਾ ਪਿਆਰ ਵੰਡ ਕੇ ਜਾਂਦੀ ਹੁੰਦੀ ਹੈ। ਪਰ ਲੋਕ ਸਮਝਦੇ, ਲੋਕਾਂ ਨੂੰ ਐਂ ਲੱਗਦਾ ਬਾਬਾ ਜੀ ਨਵਾਂ ਜ਼ਮਾਨਾ ਚੇਂਜ ਹੋ ਗਿਆ, ਅੱਜ ਕੱਲ੍ਹ ਕੌਣ ਪੁੱਛਦਾ ਬਾਣੀ ਵਾਲਿਆਂ ਨੂੰ। ਯਾਦ ਰੱਖਣਾ, ਸੱਚ ਨੇ ਸੱਚ ਰਹਿਣਾ। ਦੁਨੀਆ ਦੇ ਵਿੱਚ ਲੱਖ ਲੋਕ ਕੱਪੜੇ ਪਾ ਕੇ ਸੋਹਣੇ ਬਣਨ ਦੀ ਕੋਸ਼ਿਸ਼ ਕਰਨ, ਮੁੱਲ ਅੱਜ ਵੀ ਗੁਣਾਂ ਦਾ ਪੈਂਦਾ ਜੇ ਕੱਪੜਿਆਂ ਦਾ ਨਹੀਂ ਪੈਂਦਾ ਪਿਆ, ਜੇ ਅਸੀਂ ਸਮਝੀਏ। ਉਹ ਕਹਿੰਦੇ ਉਹ ਕਹਿੰਦੇ ਸਾਨੂੰ ਮਾਂ ਦੀ ਕੁੱਖ ਨਹੀਂ ਲੱਭਦੀ, ਵੀ ਚੰਗੀਆਂ ਆਤਮਾਵਾਂ ਘੱਟ ਹੁੰਦੀਆਂ ਨੇ, ਫਿਰ ਜਿੰਨਾ ਕਿਸੇ ਦਾ ਜਪ ਤਪ ਆ, ਉਸ ਜਪ ਤਪ ਅਨੁਸਾਰ ਫਿਰ ਉਹ ਰੱਬ ਉਹਨਾਂ ਨੂੰ ਹੱਕ ਦਿੰਦਾ ਵੀ ਤੁਸੀਂ ਚੋਣ ਕਰੋ, ਤੁਸੀਂ ਇਹਦੀ ਕੁੱਖ ਵਿੱਚੋਂ ਜਨਮ ਲੈਣਾ ਆ। ਤੇ ਉਹ ਹੁੰਦਾ ਨੇਕ ਰੂਹਾਂ ਰਾਹੀਂ ਆ। ਸਮੈਕਾਂ ਪੀਣੀਆਂ ਨਚਾਰਾਂ ਜੇ ਤੇ ਕੁੱਖੋਂ ਤੇ ਕੋਈ ਭਗਤ ਨਹੀਂ ਨਾ ਜੰਮੇਗਾ। ਹਾਂਜੀ, ਤੁਸੀਂ ਕਦੇ ਵੇਖਣਾ ਜਿੰਨੇ ਗੁਰਸਿੱਖ ਰੂਹਾਂ ਹੁੰਦੀਆਂ, ਜਿਹੜੇ ਸ਼ਹੀਦ ਹੋ ਜਾਂਦੇ ਸਾਡੇ ਸਿੱਖ, ਹਾਂਜੀ, ਉਹਨਾਂ ਦੇ ਮਾਵਾਂ ਦੇ ਬਿਆਨ ਸੁਣਨਾ ਤੁਸੀਂ ਕਦੇ ਧਿਆਨ ਨਾਲ ਸੁਣਨਾ, ਲੱਗਦਾ ਹੀ ਨਹੀਂ ਇਹਦਾ ਪੁੱਤ ਚੜ੍ਹਾਈ ਕੀਤਾ ਆ, ਲੱਗਦਾ ਹੀ ਨਹੀਂ ਵੀ ਇਹਨੂੰ ਕੋਈ ਅਫਸੋਸ ਹੈ ਵੀ ਮੇਰਾ ਪੁੱਤ ਚਲਾ ਗਿਆ ਆ।
ਪਰ ਉਹ ਮਹਾਰਾਜ ਅੰਦਰ ਵਰਤਦਾ ਹੁੰਦਾ ਨਾ ਉਹਨਾਂ ਰੂਹਾਂ ਦੇ, ਰੱਬ ਨੇ ਉਹਨਾਂ ਨੂੰ ਚੁਣਿਆ ਹੁੰਦਾ ਹੈ। ਇਸ ਲਈ ਬਾਬਾ ਫਰੀਦ ਜੀ ਕਹਿੰਦੇ, ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਧੰਨ ਜਣੇ ਦੀ ਮਾਉ ਆਏ ਸਫਲ ਸੇ। ਕਹਿੰਦੇ ਉਹਨਾਂ ਦਾ ਜੰਮਣਾ ਵੀ ਸਫਲ ਹੋ ਜਾਂਦਾ ਹੈ। ਮਸਕੀਨ ਜੀ ਕਹਿੰਦੇ ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇੱਥੇ ਅੰਮ੍ਰਿਤਸਰ ਕਿਉਂ ਰਹਿੰਦੇ ਜੇ? ਉਹ ਕਹਿੰਦੇ ਜੀ ਇੱਥੇ ਨਿਰੰਤਰ ਗੁਰਬਾਣੀ ਦਾ ਪ੍ਰਵਾਹ ਚੱਲਦਾ ਹੈ, ਕੀਰਤਨ ਹੁੰਦਾ ਰਹਿੰਦਾ ਹੈ, ਕੀਰਤਨ ਸੁਣਨ ਦੇ ਨਾਲ ਸਾਨੂੰ ਫਿਰ ਸਕੂਨ ਮਿਲਦਾ ਆ, ਸਾਨੂੰ ਠੰਡ ਪੈਂਦੀ ਅੰਦਰ ਸੀਨੇ ਦੇ ਵਿੱਚ। ਮਸਕੀਨ ਜੀ ਕਹਿੰਦੇ ਮੈਂ ਜਦੋਂ ਇਸ ਘਟਨਾ ਨੂੰ ਸੁਣਿਆ ਤੇ ਬੜਾ ਰੱਬ ਦਾ ਸ਼ੁਕਰ ਕੀਤਾ, ਐ ਮਹਾਰਾਜ ਸੱਚੇ ਪਾਤਸ਼ਾਹ ਤਰਸ ਰੱਖੀ ਸਾਡੀ ਪੂਰੀ ਪੈ ਜਾਵੇ, ਸਾਡੀ ਸਾਰਿਆਂ ਦੀ ਪੂਰੀ ਪੈ ਜਾਵੇ। ਤੁਸੀਂ ਵੀ ਮੇਰੇ ਲਈ ਅਰਦਾਸ ਕਰਨਾ, ਮੇਰੀ ਵੀ ਤੁਹਾਡੇ ਸਾਰਿਆਂ ਲਈ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਿ ਮੇਰੀ ਤੁਹਾਡੀ ਮਹਾਰਾਜ ਦੇ ਦਰ ਉੱਪਰ ਪੂਰੀ ਪੈ ਜਾਏ। ਫਿਰ ਮਸਕੀਨ ਜੀ ਨੇ ਉਹ ਕਹਿਣ ਲੱਗਾ, ਕਹਿੰਦਾ ਮਸਕੀਨ ਜੀ ਇੱਕ ਆਗਿਆ ਲੈਣੀ ਤੁਹਾਡੇ ਤੋਂ। ਮਸਕੀਨ ਜੀ ਕਹਿੰਦੇ ਦੱਸੋ। ਕਹਿੰਦੇ ਜੀ ਅਸੀਂ ਤੁਹਾਡੀ ਕਥਾ ਸੁਣਨ ਆ ਜਾਇਆ ਕਰੀਏ। ਤੇ ਅੱਗੋਂ ਗੁਰਮੁਖ ਪਿਆਰੇ ਹੱਸ ਕੇ ਕਹਿਣ ਲੱਗੇ, ਕਹਿੰਦੇ ਕਥਾ ਸੁਣਨ ਜ਼ਰੂਰ ਆਇਆ ਕਰੋ, ਪਰ ਐਵੇਂ ਕਿਸੇ ਦੇ ਸਿਰ ਚੜ੍ਹ ਕੇ ਨਾ ਆਇਆ ਕਰੋ। ਰੱਬ ਵਰਤਾਰਾ ਵਰਤਾ ਰਿਹਾ ਆ, ਮੈਨੂੰ ਤੁਹਾਨੂੰ ਦੱਸ ਰਿਹਾ, ਮੈਂ ਹੈਗਾ ਆ। ਜੇ ਆਪਾਂ ਮੰਨੀਏ ਤੇ ਰੱਬ ਹੋ ਜਾਵਾਂਗੇ, ਜੇ ਨਾ ਮੰਨੀਏ ਅੰਦਰ ਝਾਤ ਮਾਰ ਕੇ ਵੇਖੋ, ਸਾਡੇ ਪੱਲੇ ਝੂਠ ਤੋਂ ਬਿਨਾਂ, ਬੇਈਮਾਨੀ ਤੋਂ ਬਿਨਾਂ, ਫਰੇਬ ਤੋਂ ਬਿਨਾਂ, ਵਿਕਾਰਾਂ ਤੋਂ ਬਿਨਾਂ ਹੋਰ ਹੈ ਕੀ ਹੈ? ਸੱਚੇ ਦਿਲੋਂ ਮੰਨ ਕੇ ਵੇਖੀਏ। ਐਵੇਂ ਗੱਲੀਂ ਹਉ ਸੁਹਾਗਣ ਭੈਣੇ, ਕੰਤ ਨਾ ਕਬੂ ਮੈਂ ਮਿਲਿਆ ਵਾਲੀ ਖੇਡ ਤੇ ਵਰਤਦੀ ਪਈ ਹੈ ਸੰਸਾਰ ਦੇ ਵਿੱਚ। ਸਤਿਗੁਰੂ ਮੇਰੇ ਤੁਹਾਡੇ ਤੇ ਤਰਸ ਕਰਨ, ਆਪਾਂ ਵੀ ਮਹਾਰਾਜ ਦੇ ਦਰ ਉੱਪਰ ਪ੍ਰਵਾਨ ਹੋ ਚੱਲੀਏ ਤੇ ਅਸੀਂ ਵੀ ਕਿਤੇ ਗਾਉਂਦੇ ਰਹੀਏ। ਓੜਕ ਨਿਬਹੀ ਪ੍ਰੀਤ ਸੇਵਕ ਕੀ, ਓੜਕ ਨਿਬਹੀ ਪ੍ਰੀਤ, ਓੜਕ ਨਿਬਹੀ ਪ੍ਰੀਤ ਸੇਵਕ ਕੀ, ਓੜਕ ਨਿਬਹੀ ਪ੍ਰੀਤ। ਆਪਣੇ ਲਈ ਵੀ ਅਰਦਾਸ ਕਰਿਆ ਜੇ, ਮੇਰੇ ਲਈ ਵੀ ਮਹਾਰਾਜ ਦੇ ਦਰ ਤੇ ਤਰਲਾ ਕਰਿਆ ਜੇ, ਮਹਾਰਾਜ ਇਸ ਬੱਚੇ ਨੂੰ ਆਪਣੇ ਦਰ ਤੇ ਲਾਇਆ, ਆਪਣੇ ਦਰ ਤੇ ਪ੍ਰਵਾਨ ਕਰ ਲਵੇ।